ਧੰਨ ਧੰਨ ਬਾਬਾ ਜੋਗੀ ਪੀਰ ਜੀ ਜਿਹੜੇ ਗ- ਅਗਲੇ ਡਿਊਟੀ ਆ, ਉੱਥੇ ਖੜਾ ਹੋਇਆ ਕਾਫੀ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਘਲਾਲ ਤੇ ਬੜਾ ਸੋਹਣਾ, ਬੜੀ ਮਿਹਨਤ ਨਾਲ ਜਿਹੜਾ ਹੈ। ਆਹ ਦੇਖੋ, ਇਹਦੇ ਵਿੱਚ ਜਵਾਕ ਜਿਹੜੇ ਆ ਖੇਡ ਰਹੇ ਆ, ਇੰਜੋਏ ਕਰ ਰਹੇ ਆ। ਸਾਰੇ ਪਾਸੇ ਜਿੱਧਰ ਦੇਖੋਗੇ ਪਾਰਕਿੰਗ ਪਾਰਕਿੰਗ ਆ ਫੇਰ ਜਿਹੜੇ ਉਹ ਲੱਗੇ ਹੋਏ ਨੇ। ਆਹ ਵੇਖ ਸਕਦੇ ਹੋ ਤੁਸੀਂ, ਕਾਫੀ ਨਮਕੀਨ ਵਗੈਰਾ, ਗਲਾਸ ਵਗੈਰਾ ਇੱਥੇ ਜਿਹੜੇ ਉਹ ਰੱਖੇ ਗਏ ਹੋਏ ਹੈਗੇ ਆ। ਹਰੀਦਾਸ ਜੀ, ਉਹ ਅਲੱਗ ਨੇ, ਅਲੱਗ ਨੇ ਜੀ।
ਆਓ ਬਾਬਾ ਜੋਗੀ ਪੀਰ ਜੀ।
ਹਾਂ, ਆਪਾਂ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਹੈਗਾ, ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਆਪਾਂ ਆਏ ਹੋਏ ਹਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ, ਜਿਹੜਾ ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜੀ, ਤੇ ਉੱਥੇ ਪਹੁੰਚੇ ਹੋਏ ਆ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ। ਤੇ ਅੱਜ ਦੂਜਾ ਜਿਹੜਾ ਦਿਨ ਆ, ਤੇ ਆਪਣਾ ਵੀਡੀਓ ਪਿਛਲੀ ਦਿਖਾਈ ਸੀ ਤੁਹਾਨੂੰ, ਅੰਦਰ ਦਰਸ਼ਨ ਕਰਾਏ ਸੀ। ਅੱਜ ਤੁਹਾਨੂੰ ਸਾਰਾ ਬਾਹਰ ਮੇਲਾ ਘੁੰਮ ਕੇ ਦਿਖਾਉਂਦੇ ਹਾਂ। ਕਾਫੀ ਮੇਲਾ ਜਿਹੜਾ ਭਰਿਆ ਹੋਇਆ ਹੈਗਾ। ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲਾ। ਇਸ ਤਰ੍ਹਾਂ ਦਾ ਮੇਲਾ ਲੱਗਿਆ ਹੋਇਆ। ਤੁਹਾਨੂੰ ਸਾਰਾ ਪਿਛਲੇ ਮੇਲੇ ਹੋਰ ਵੀ ਦਿਖਾਏ ਆ ਤੇ ਸਾਰੇ ਮੇਲੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਹੈ ਆਪਾਂ ਖੜੇ ਆ ਧੰਨ ਧੰਨ ਬਾਬਾ ਜੋਗੀ ਪੀਰ ਜੀ ਜਿਹੜੇ ਗ- ਅਗਲੇ ਡਿਊਟੀ ਆ, ਉੱਥੇ ਖੜੇ ਆ ਜੀ ਆਪਾਂ। ਇਸ ਤਰ੍ਹਾਂ ਇੱਥੇ ਆਹ ਆਈਸਕ੍ਰੀਮਾਂ ਦੇ ਰੇਹੜੀਆਂ, ਠੰਡੇ ਦੀਆਂ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ, ਟਰੈਕਟਰ ਪਿੰਡਾਂ ਵਾਲੇ ਜਿਹੜੇ ਆ ਮੇਰੇ ਵੀਰ ਭਾਈ ਕਿਸਾਨ ਭਰਾ ਸਾਰੇ ਟਰਾਲੀਆਂ ਭਰ ਭਰ ਕੇ ਇੱਥੇ ਮੇਲੇ 'ਚ ਦੇਖਣ ਆਈਆਂ ਹੋਈਆਂ, ਜੋਗੀ ਪੀਰ ਦਾ ਮੇਲਾ ਦੇਖਣ ਜਿਹੜੇ ਅੱਜ ਪਹੁੰਚੇ ਹੋਈਆਂ ਨੇ। ਆਓ ਆਪਾਂ ਅੱਗੇ ਚੱਲਦੇ ਹਾਂ। ਆਹ ਦੇਖ ਸਕਦੇ ਹੋ, ਇੱਧਰ ਖਾਣ ਪੀਣ ਵਾਲੀਆਂ ਚੀਜ਼ਾਂ ਕਾਫੀ ਨੇ ਇੱਧਰ, ਤੇ ਆਹ ਨਾਲ ਹੀ ਇੱਧਰ ਆਹ ਸ਼ਰਬਤ ਜਿਹੜੇ ਹੁੰਦੇ ਆ, ਉਹ ਰਸਗੁੱਲੇ ਜੇ ਕੀ ਬਣਦੇ ਹੁੰਦੇ, ਬਰਫ਼ ਦੇ ਗੋਲੇ, ਉਹ ਆਹ ਠੰਡਾ ਤੱਤਾ ਮਿਲ ਰਿਹਾ ਇੱਧਰ। ਤੇ ਇਸੇ ਤਰ੍ਹਾਂ ਕਾਫੀ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਹੋ, ਕਾਫੀ ਰਸ਼ ਉਹ ਚੱਲ ਰਿਹਾ ਹੈਗਾ। ਇੱਧਰ ਵੀ ਆ ਠੰਡੇ ਵਾਲੇ ਆ, ਪਰਲੇ ਪਾਸੇ ਲੰਗਰ ਚੱਲ ਰਹੇ ਆ, ਤੇ ਇੱਧਰ ਵੀ ਆਪਾਂ ਦਿਖਾਉਂਦੇ ਹਾਂ, ਟਰਾਲੀ ਜਾ ਰਹੀ ਆ। ਤੇ ਆ ਬਾਈ ਦਾ ਘੜੂਕਾ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ, ਪਿੱਛੇ ਟਰਾਲੀ ਜੀ ਬਣਾਈ ਹੋਈ ਹੈ ਛੋਟੀ ਜਿਹੀ। ਤੇ ਇੱਧਰ ਰਸ ਦਾ ਜਿਹੜਾ ਲੰਗਰ ਲੱਗਿਆ ਹੋਇਆ। ਪਿੰਡ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਇਹ ਆਏ ਹੋਏ ਨੇ ਜੀ। ਤੇ ਰਸ ਤੁਸੀਂ ਦੇਖ ਸਕਦੇ ਹੋ ਚੱਲ ਰਿਹਾ ਹੈਗਾ, ਆਪਾਂ ਪੀਣੇ ਦੇਖਦੇ ਹਾਂ। ਬਹੁਤ ਵਧੀਆ ਜਿਹੜਾ ਗੰਨੇ ਦਾ ਰਸ ਪਿਆ ਜਾ ਰਿਹਾ, ਵਿੱਚ ਅਦਰਕ ਪਾਇਆ ਹੋਇਆ, ਵਿੱਚ ਨਿੰਬੂ ਪਾਇਆ ਹੋਇਆ ਕਾਫੀ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਘਲਾਲ, ਤੇ ਬੜਾ ਸੋਹਣਾ, ਬੜੀ ਮਿਹਨਤ ਨਾਲ ਜਿਹੜਾ ਇਹ ਗੰਨੇ ਦਾ ਰਸ ਕੱਢਿਆ ਜਾ ਰਿਹਾ। ਆਏ ਹੋਏ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਜਿਹਨੂੰ ਅੱਜ ਕੱਲ੍ਹ ਕਹਿੰਦੇ ਆਪਾਂ। ਨਾਲੇ ਦਾ ਗੰਨੇ ਦਾ ਰਸ ਨਿਕਲ ਰਿਹਾ, ਨਾਲੇ ਡੈਕ ਚੱਲ ਰਿਹਾ ਬੜਾ ਵਧੀਆ, ਦੇਖੋ।
ਤੇ ਆ ਨਵੇਂ ਨਵੇਂ ਟਰੈਕਟਰ, ਧੰਨ ਧੰਨ ਬਾਬਾ ਜੋਗੀ ਪੀਰ ਟਰੈਕਟਰ ਉੱਤੇ ਲਿਖਿਆ ਹੋਇਆ ਜੀ। ਬਹੁਤ ਸੋਹਣੇ ਸ਼ਿੰਗਾਰੇ ਹੋਏ ਆ ਟਰੈਕਟਰ, ਡੈਕ ਲੱਗੇ ਹੋਏ ਆ। ਤੇ ਆ ਸੋਨਾਲੀਕਾ ਤੇ ਆ ਕਾਫੀ ਆ ਚਹਿਲ, ਤੇ ਬਾਬਾ ਜੀ ਚਹਿਲ ਦੇ ਸੀ ਇੱਥੇ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਮੇਲਾ ਦਿਖਾਉਂਦੇ ਆ। ਬਹੁਤ ਆ ਆ ਤੁਸੀਂ ਆਮ ਹੀ ਵੇਖਦੇ ਮੇਲੇ ਵਿੱਚ ਜਿਹੜੇ ਆਹ ਮੁਕਟ ਜਿਹੇ ਹੁੰਦੇ ਆ, ਖਿਡੌਣੇ ਹੁੰਦੇ ਆ ਬੱਚਿਆਂ ਦੇ, ਇਹ ਦੇਖ ਹੀ ਰਹੇ ਹੋ ਤੁਸੀਂ। ਜੇ ਕਿਸੇ ਨੇ ਟੈਟੂ ਜਿਹੇ ਬਣਵਾਉਣੇ ਹੋਣ, ਬਾਹਾਂ ਤੇ ਹੱਥਾਂ ਤੇ ਬਣ ਜਾਂਦੇ ਨੇ। ਇੱਧਰ ਇੱਕ ਹੋਰ ਜਿਹੜਾ ਲੰਗਰ ਗੰਨੇ ਦੇ ਰਸ ਦਾ ਤੇ ਪਾਣੀ ਦਾ ਲੱਗਿਆ ਹੋਇਆ। ਆਹ ਆ ਗਏ ਜੀ ਖਿਡੌਣੇ ਬੱਚਿਆਂ ਦੇ ਜਹਾਜ਼। ਆਹ ਦੇਖੋ, ਇਹਦੇ ਵਿੱਚ ਜਵਾਕ ਜਿਹੜੇ ਆ ਖੇਡ ਰਹੇ ਆ, ਇੰਜੋਏ ਕਰ ਰਹੇ ਆ। ਆਹ ਕਿਸ਼ਤੀ ਆ, ਦੇਖ ਸਕਦੇ ਹੋ ਤੁਸੀਂ, ਬੜੀ ਸੋਹਣੀ ਚੱਲ ਰਹੀ ਆ। ਬੜਾ ਸੰਗਤ ਪਹੁੰਚੀ ਹੋਈ ਆ ਉਰੇ। ਆ ਵੀ ਜਿਹੜਾ ਝੂਲਾ ਦੇਖ ਸਕਦੇ, ਬੱਚੇ ਉੱਪਰ ਜਾਂਦੇ, ਉੱਪਰੋਂ ਫਿਰ ਭੱਜੇ ਆਉਂਦੇ ਆ ਥੱਲੇ ਨੂੰ। ਤੇ ਇਹਦੇ ਨਾਲ ਹੀ ਇੱਧਰ ਆ ਬੱਚੇ ਤੁਸੀਂ ਵੇਖ ਹੀ ਰਹੇ ਆ। ਇਹ ਬੱਚਿਆਂ ਦੀ ਛੋਟੀ ਜਿਹੀ ਟ੍ਰੇਨ, ਤਿੰਨ ਡੱਬੇ ਆ ਇਹਦੇ ਨਾਲ ਲੱਗੇ ਹੋਏ, ਚੱਲ ਰਹੀ ਆ, ਬੱਚੇ ਇੰਜੋਏ ਕਰ ਰਹੇ ਆ। ਇਹ ਘੁੰਮਣ ਵਾਲੀਆਂ ਕਾਰਾਂ ਜੀ, ਬਾਬਾ ਜੀ ਹੱਥ ਨਾਲ ਮਿਹਨਤ ਕਰ ਰਹੇ ਆ, ਘੁਮਾ ਰਹੇ ਆ, ਰੋਜੀ ਰੋਟੀ ਕਮਾ ਰਹੇ ਨੇ। ਆਹ ਬੜੇ ਵਧੀਆ ਜਿਹੜੀ ਕਿਸ਼ਤੀ ਆ ਚੱਲ ਰਹੀ ਆ। ਲਓ ਜੀ, ਆਹ ਦੇਖੋ, ਇਹ ਬੱਚਿਆਂ ਦੇ ਝੂਲੇ ਕਿੰਨੇ ਵਧੀਆ ਆ। ਪਿੱਛੇ ਇੰਜਣ ਲੱਗਿਆ, ਇੰਜਣ ਭਜਾ ਰਿਹਾ ਇਹਨੂੰ। ਇਸੇ ਤਰ੍ਹਾਂ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਝੂਲੇ ਲੱਗੇ ਹੋਏ ਆ ਤੇ ਕਾਰਾਂ ਦਾ ਤੁਸੀਂ ਅੰਤ ਹੀ ਨਹੀਂ, ਕੋਈ ਜੋੜ ਮੇਲਾ ਹੈਗਾ ਹੈ। ਤੇ ਸਾਰੇ ਪਾਸੇ ਜਿੱਧਰ ਦੇਖੋ ਤੇ ਪਾਰਕਿੰਗ ਹੀ ਪਾਰਕਿੰਗ। ਆਸੇ ਪਾਸੇ ਆ ਫੇਰ ਆ ਗਈ ਗੱਡੀ, ਆਹ ਦੇਖੋ ਜਾ ਰਹੀ ਹੈ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਕਾਫੀ ਬੱਚਿਆਂ ਦੇ ਗੁਬਾਰੇ ਗਬੂਰੇ ਜੇ, ਬੱਚਿਆਂ ਦੇ ਖਿਡੌਣੇ ਇੱਥੇ ਅਵੇਲੇਬਲ ਆ। ਆ ਨਾਲ ਸਾਜ਼ ਕੱਢ ਰਹੀ ਹੈ ਬੀਬੀ, ਨਾਲ ਢੋਲਕੀ ਵੱਜ ਰਹੀ ਆ।
ਇਹ ਹੈ ਬਾਬਾ ਜੋਗੀ ਪੀਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਰੱਲੇ ਦੇ ਵਿੱਚ ਬਣਿਆ ਹੋਇਆ ਜੀ ਬਾਬਾ ਜੀ ਦੇ ਨਾਂ ਦੇ ਉੱਤੇ। ਆਹ ਤੁਸੀਂ ਵੇਖ ਹੀ ਰਹੇ ਹੋ ਕਿੰਨਾ ਕੁ ਰਸ਼ ਇੱਥੇ ਪੁੱਜਾ ਹੋਊਗਾ, ਸੰਗਤਾਂ ਪੁੱਜੀਆਂ ਹੋਈਆਂ, ਰਸ਼ ਹੋਇਆ ਵਾ। ਇਸ ਤਰ੍ਹਾਂ ਇੱਧਰ ਦੁਕਾਨਾਂ ਦੁਕੂਨਾਂ ਪਕੌੜੇ ਲੱਗੀਆਂ ਹੋਈਆਂ ਨੇ ਤੇ ਆ ਹੋਰ ਜਿਹੜੇ ਇੱਥੇ ਮਿਸ ਮਿਲਕ, ਬਦਾਮ, ਖੋਏ ਵਾਲੀਆਂ ਕੁਲਫੀਆਂ, ਇਸ ਤਰ੍ਹਾਂ ਕਰਕੇ ਠੰਡੇ ਜਲ ਜੀਰੇ, ਸ਼ਰਬਤ ਤੇ ਆਹ ਦੇਖੋ ਪਕੌੜੇ। ਇੱਦਾਂ ਇੱਥੇ ਜਿਹੜਾ ਮੇਲਾ ਉਹ ਚੱਲ ਰਿਹਾ ਜੀ। ਇਹ ਸਾਡੇ ਪਕੌੜੇ ਦੁਕਾਨਾਂ, ਕਿਉਂਕਿ ਇੱਧਰ ਬਾਬਾ ਇੱਕ ਹੈਗੇ ਨੇ, ਉਹਨਾਂ ਦਾ ਨਾਮ ਹੈ ਹਰੀਦਾਸ, ਉੱਧਰ ਪਕੌ ਦਾਰੂ ਚੱਲਦੀ ਹੈ, ਦਾਰੂ ਦਾ ਜਿਹੜਾ ਪ੍ਰਸ਼ਾਦ ਉੱਥੇ ਮਿਲਦਾ, ਦਾਰੂ ਚੜ੍ਹਦੀ ਵੀ ਹੈਗੀ ਆ ਤੇ ਇਸ ਤਰ੍ਹਾਂ ਕਰਕੇ ਇੱਥੇ ਪਕੌੜੇ ਜਿਹੜੇ ਉਹ ਲੱਗੇ ਹੋਏ ਨੇ। ਆਹ ਵੇਖ ਸਕਦੇ ਹੋ ਤੁਸੀਂ, ਕਾਫੀ ਨਮਕੀਨ ਵਗੈਰਾ, ਗਲਾਸ ਵਗੈਰਾ ਇੱਥੇ ਜਿਹੜੇ ਉਹ ਰੱਖੇ ਗਏ ਹੋਏ ਹੈਗੇ ਆ। ਹਰੀਦਾਸ ਜੀ ਉਹ ਅਲੱਗ ਨੇ, ਅਲੱਗ ਨੇ ਜੀ।
ਆਹ ਬਾਬਾ ਜੋਗੀ ਪੀਰ ਜੀ।
ਹਾਂ, ਉਹ ਤਾਂ ਮੈਨੂੰ ਪਤਾ, ਠੀਕ ਹੈ, ਬੜੀ ਮਿਹਰਬਾਨੀ। ਦੇ ਵਿੱਚ ਰਸੋਈ ਦੇ ਵਿੱਚ ਜਿਹੜਾ ਬਰਤਨ ਵਾਲਾ ਸਮਾਨ ਉਹ ਇੱਥੇ ਸਾਰਾ ਤੁਹਾਨੂੰ ਮਿਲੇਗਾ ਜੀ। ਆਹ ਦੇਖੋ ਜਿਊਲਰੀ ਆਰਟੀਫਿਸ਼ੀਅਲ, ਆਹ ਰੁਮਾਲ ਰਮੂਲ ਵਾਲਾ ਸਟਾਲ। ਇਸ ਤਰ੍ਹਾਂ ਇੱਥੇ ਜਿਹੜਾ ਤੁਸੀਂ ਸੇਲਾਂ ਦੇਖ ਰਹੇ ਹੋ, ਆਹ ਹਰੇਕ ਸਮਾਨ ਦੀ ਜਿਹੜੀ ਸੇਲ ਆ ਵੀਹ ਰੁਪਈਏ, ਵੀਹ ਰੁਪਈਏ ਸਾਰੇ ਸਮਾਨ ਤੇ। ਤੇ ਅੱਗੇ ਚੱਲਦੇ ਹਾਂ ਆਪਾਂ ਤੇ ਆਹ ਵੇਖ ਸਕਦੇ ਹੋ ਤੁਸੀਂ ਇੱਧਰ ਵੀ ਸੇਲ ਜਿਹੜੀ ਚੱਲਦੀ, ਤਕਰੀਬਨ ਹਰੇਕ ਥਾਂ 'ਤੇ ਸੇਲਾਂ ਜਿਹੜੀਆਂ ਚੱਲ ਰਹੀਆਂ ਨੇ। ਤੇ ਆਹ ਵੇਖੋ ਪਰਸਾਂ, ਲੇਡੀਜ਼ ਪਰਸ ਬਹੁਤ ਜ਼ਿਆਦੇ ਆ। ਆਹ ਵੇਖੋ ਇੱਧਰ ਟੈਡੀ ਬੀਅਰ ਦੀਆਂ ਵੱਡੀਆਂ ਵੱਡੀਆਂ ਸ਼ੌਪਸ। ਤੇ ਇੱਧਰ ਸਾਰੇ ਪਾਸੇ ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ ਸਾਰੇ ਪਾਸੇ ਜਿਹੜਾ ਤੁਹਾਨੂੰ ਮੇਲਾ ਮੇਲਾ ਨਜ਼ਰ ਆਊਗਾ, ਸੰਗਤ ਨਜ਼ਰ ਆਏਗੀ, ਸੰਗਤ ਦੁਕਾਨਾਂ ਦੇ ਉੱਤੇ ਜਿਹੜੀ ਸ਼ਾਪਿੰਗ ਕਰਦੀ ਉਹ ਤੁਹਾਨੂੰ ਨਜ਼ਰ ਆਏਗੀ। ਭਾਈ ਨੇ ਸੌ ਰੁਪਏ ਵਾਲੀ ਸੇਲ ਲਾਈ ਹੋਈ ਹੈ ਇੱਧਰ, ਸੌ ਰੁਪਏ ਦੀ ਸੇਲ ਆ ਸਾਰੀ। ਇੱਧਰ ਬੋਤਲਾਂ ਬੋਤਲਾਂ ਜਿਹੀਆਂ, ਰੁਮਾਲ ਰਮੂਲ ਜਿਹਾ ਇਹਨਾਂ ਕੋਲ ਸਾਰਾ ਕੁਛ ਆ। ਤੇ ਇੱਧਰ ਵੀ ਨਾਲ ਹੀ ਤੁਸੀਂ ਦੇਖ ਰਹੇ ਹੋ, ਇੱਧਰ ਵੀ ਕੱਪ ਪਲੇਟਾਂ ਵਗੈਰਾ, ਪਰਸ ਵਗੈਰਾ ਦੀਆਂ ਜਿਹੜੀਆਂ ਸ਼ਾਪਸ ਇੱਧਰ ਉਹ ਲੱਗੀਆਂ ਹੋਈਆਂ, ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਧਰ ਆ ਗਿਆ, ਇੱਧਰ ਵੀ ਆਹ ਬੈਗ ਹੈਗਾ, ਪਿੱਠੂ ਬੈਗ, ਛੋਟੇ ਬੈਗ, ਲੇਡੀਜ਼ ਦਾ ਜਿਹੜਾ ਸਮਾਨ ਉਹ ਤੁਸੀਂ ਵੇਖ ਰਹੇ ਹੋ। ਇੱਧਰ ਵੀ ਆਹ ਦੇਖ ਸਕਦੇ ਹੋ ਖਿਡੌਣਿਆਂ ਦੀ ਦੁਕਾਨਾਂ ਲੱਗੀਆਂ ਨੇ। ਤੇ ਆਹ ਹੈਗੀ ਆਰਟੀਫਿਸ਼ੀਅਲ ਜਿਊਲਰੀ, ਆਹ ਵੇਖ ਹੀ ਰਹੇ ਹੋ ਤੁਸੀਂ, ਲੇਡੀਜ਼ ਸਮਾਨ ਆ ਸਾਰਾ। ਇੱਧਰ ਵੀ ਸੇਲ ਪੰਜਾਹ ਰੁਪਏ, ਆਹ ਤੁਸੀਂ ਵੇਖ ਰਹੇ ਹੋ ਸੇਲ ਤੇ ਵੀਹ ਰੁਪਈਏ, ਪੰਜਾਹ ਰੁਪਏ ਇੱਦਾਂ ਇੱਥੇ ਸੇਲ ਉਹ ਚੱਲ ਰਹੀ ਹੈ ਜੀ। ਆਹ ਸਟਾਲ ਦੇ ਉੱਤੇ ਵੀ ਤੁਸੀਂ ਵੇਖ ਰਹੇ ਹੋ ਕਾਫੀ ਫੈਂਸੀ ਆਈਟਮਾਂ ਤੁਸੀਂ ਵੇਖ ਹੀ ਰਹੇ ਹੋ, ਘਰਾਂ ਦੇ ਵਿੱਚ ਡੈਕੋਰੇਸ਼ਨ ਵਾਲਾ ਸਮਾਨ ਉਹ ਇੱਥੇ ਜਿਹੜਾ ਉਹ ਲੱਗਿਆ ਹੋਇਆ ਹੈਗਾ।
ਸਾਹਮਣੇ ਚੱਲਦੇ ਆ, ਸਾਹਮਣੇ ਵੀ ਦੇਖ ਸਕਦੇ ਹਾਂ ਬੈਗ ਬੂਗ ਜੇ ਵਾਹਵਾ ਇੱਥੇ ਲੱਗੇ ਹੋਏ ਹੈਗੇ ਆ ਜੀ। ਤੇ ਆ ਵੀ ਆਰਟੀਫਿਸ਼ੀਅਲ ਜਿਊਲਰੀ ਲੇਡੀਜ਼ ਦੇ ਸਾਰਾ ਸਮਾਨ ਆ। ਤੇ ਇੱਧਰ ਵੀ ਵੇਖਦੇ ਆ, ਇੱਧਰ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਆਹ ਵੇਖੋ। ਪੁਲਿਸ ਵੀ ਜਿਹੜੀ ਡਿਊਟੀ ਉਹ ਬੜੇ ਮੁਸਤੈਦੀ ਨਾਲ ਕਰ ਰਹੀ ਆ ਤੇ ਸਾਰੇ ਪਾਸੇ ਰੌਣਕਾਂ ਮੇਲੇ ਤੁਹਾਨੂੰ ਦਿਖ ਰਹੇ ਆ। ਜਿਹੜਾ ਟਰਾਲੀਆਂ ਆਈ ਜਾਂਦੀਆਂ ਭਰ ਭਰ ਕੇ ਤੇ ਆ ਵੇਖ ਸਕਦੇ ਖਿਡੌਣੇ ਲੱਗੇ ਆ, ਜਿਵੇਂ ਪਹਿਲਾਂ ਆਮ ਮੇਲੇ 'ਚ ਲੱਗਦੇ ਹੁੰਦੇ ਆ, ਇਹ ਤਾਂ ਆਮ ਹੀ ਗੱਲ ਆ। ਤੇ ਨਾਲ ਹੀ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਠੰਡਿਆਂ ਦੀਆਂ, ਪਕੌੜਿਆਂ ਦੀਆਂ ਤੇ ਆਈਸਕ੍ਰੀਮ ਹੀ ਆਈਸਕ੍ਰੀਮ। ਇੱਧਰ ਸਪੈਸ਼ਲ ਖੋਏ ਵਾਲੀ ਕੁਲਫੀ ਭੈਣੀ ਸਾਹਿਬ ਵਾਲਿਆਂ ਦੀ, ਉਹ ਦੇਖ ਰਹੇ ਆ ਭੈਣੀ ਸਾਹਿਬ ਵਾਲਿਆਂ ਦੀ ਦੋ ਗੱਡੀਆਂ ਖੜੀਆਂ ਨੇ, ਇੱਕ ਆਹ ਖੜੀ ਆ ਮਰੂਤੀ ਦਾ ਮਰੂਤਾ ਬਣਾਇਆ ਹੋਇਆ। ਇਸ ਤਰ੍ਹਾਂ ਇੱਥੇ ਪਾਰਕਿੰਗ ਦਾ ਅਰੇਂਜਮੈਂਟ ਆ, ਗੰਨੇ ਦਾ ਰਸ ਵੀ ਮਿਲ ਰਿਹਾ ਤੇ ਲੰਗਰ ਵੀ ਗੰਨੇ ਦੇ ਜਿਹੜੇ ਲੱਗੇ ਹੋਏ ਆ ਗੰਨੇ ਦੇ ਰਸ ਦੇ। ਤੇ ਕਾਰਾਂ ਕੂਰਾਂ ਵਿੱਚ ਹੀ ਚੱਲੀ ਜਾਂਦੀਆਂ ਨੇ। ਕਾਫੀ ਮਿੱਟੀ ਘੱਟਾ ਤੁਸੀਂ ਦੇਖ ਹੀ ਰਹੇ ਹੋ ਉੱਡ ਰਿਹਾ ਹੈਗਾ। ਤੇ ਆਪਾਂ ਚੱਲਦੇ ਆਂ ਇਹਦੇ ਨਾਲ ਅੱਗੇ। ਤੇ ਇਸ ਦੇ ਨਾਲ ਹੀ ਆਪਾਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹਦੇ ਨਾਲ ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ਼੍ਰੀ ਅਕਾਲ।